ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ।
ਮਿਰਚਾਂ ਦੇ
ਅੱਜ ਅਸੀਂ ਬਣਾਉਣ ਲੱਗੇ ਆ ਕੜੀ ਬਚਦੀ ਪਈ ਆ ਕੱਲ ਦੀ, ਫਿਰ ਆਲੂ ਪਏ ਆ ਉਬਲੇ ਵੇ ਦੋ ਚਾਰ ਕ।
ਬਹੁਤ ਬਹੁਤ ਨੇ ਮਿਰਚਾਂ, ਬਹੁਤ ਨੇ।
ਹਾਂ, ਵਾਧੂ ਹੈ, ਵਾਧੂ ਹੈ।
ਬੀਬੀ ਤਾਂ ਕਹਿੰਦੀ ਦੋ ਕੁ ਹੋਰ ਪਾ ਲੈ।
ਵੀ ਫਿਰ ਲਾਲ ਨਹੀਂ ਪਾਉਂਦੇ,
ਹੈਂ,
ਫਿਰ ਆਹੀ ਪਾ ਲਾਂਗੇ ਹਰੀਆਂ ਹੀ, ਹੈਨਾ?
ਥੋੜੀ ਲਾਲ ਲਾਲ ਪਾ ਲੈ
ਠੀਕ ਹੈ।
ਹਨਾ, ਫਿਰ ਕਰਾਰੀਆਂ ਜਿਹੀਆਂ ਸੋਹਣੀਆਂ ਲੱਗਣਗੀਆਂ।
ਹਾਂ ਹਾਂ, ਮਿਰਚ ਤਾਂ ਪਰੌਂਠੇ 'ਚ ਤਾਂ ਨੂਣ ਮਿਰਚ ਤੇਜ਼ ਜਿਹਾ ਸੋਹਣਾ ਲੱਗਦਾ। ਤੇ ਆਲੂ ਜਿਵੇਂ ਕੜੀ ਆਲੂ ਪਏ ਆ, ਉਬਲੇ ਹੋਏ ਆ, ਉਹ ਸਾਰੇ ਮਿਕਸ ਕਰਕੇ ਪਰੌਂਠੇ ਬਣਾ ਲਾਂਗੇ। ਪਹਿਲਾਂ ਅਸੀਂ ਆਲੂ ਕੋਫਤੇ ਬਣਾਉਣੇ ਤੇ ਫਿਰ ਹੁਣ ਉਹ ਨਹੀਂ ਬਣਾਉਂਦੇ ਹੈਗੇ। ਹੁਣ ਜਦੋਂ ਸਮਾਨ ਪਿਆ ਫਿਰ ਆਪਾਂ ਖਰਾਬ ਨਹੀਂ ਕਰਦੇ, ਸਿੱਟਦੇ ਨਹੀਂ ਹੈਗੇ। ਫਿਰ ਉਹ ਆਟਾ ਗੁੰਨ ਕੇ ਆਟੇ 'ਚ ਪਾ ਲਾਂਗੇ, ਵਧੀਆ ਜਿਹੇ ਪਰੌਂਠੇ ਬਣਾ ਲਾਂਗੇ ਕਰਾਰੇ ਕਰਾਰੇ।
ਹਮ, ਕਰਾਰੇ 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 ਪਾਪੜ।
ਹੋਰ
ਬਾਹਰ ਲਾ ਦੇ, ਐ ਰਹਿੰਦਾ ਵੀ ਘੜੀ ਬੱਦਲ ਬਾਈ ਹੋ ਜੇ, ਫਿਰ ਰੋਟੀ ਦਾ ਰੱਖ ਆ ਬਾਹਰਲੇ ਪਾਸੇ, ਬਾਹਰਲੇ
ਲੋ ਜੀ, ਰੋਟੀ ਦੀ ਤਿਆਰੀ ਕਰਨ ਲੱਗ ਗਏ ਹੁਣ ਅਸੀਂ।
ਬਾਹਰਲੇ ਪਾਸੇ ਲਾ ਦੇ ਕੰਧ ਤੇ।
ਅੱਜ ਆਬੂ ਆਬੂ ਥੋੜਾ ਜਿਹਾ ਢਿੱਲਾ ਏ, ਉਹਨੂੰ ਜ਼ੁਕਾਮ ਬਹੁਤ ਹੋ ਰਿਹਾ ਏ, ਇਸ ਕਰਕੇ ਲੇਟ ਹੋ ਜਾਂਦੇ ਆ ਕੰਮ ਤੇ ਥੋੜਾ ਜਿਹਾ, ਕਿਉਂਕਿ ਫਿਰ ਉਹ ਉਹਦੇ ਕਿ ਨਹੀਂ ਦੇਖਣਾ ਦੇਖਣ ਲੱਗ ਜਾਂਦੇ ਆ ਫਿਰ ਅਸੀਂ ਸਾਰੇ, ਫਿਰ ਉਹਨੂੰ ਬਾਰ-ਬਾਰ ਦੇਖੀ ਜਾਂਦੇ ਆ, ਬਾਰ-ਬਾਰ ਉਹਦੇ ਕੋਲ ਬੈਠੀ ਜਾਂਦੇ ਆ, ਫਿਰ ਥੋੜਾ ਜਿਹਾ ਲੇਟ ਹੋ ਜਾਂਦੇ ਆ ਜਦ ਨਿਆਣਾ ਬਿਮਾਰ ਹੁੰਦਾ ਉਹ। ਇਸ ਕਰਕੇ
ਬੁਖਾਰ ਬੁਖਾਰ ਚੜ ਰਿਹਾ।
ਬੁਖਾਰ ਰਾਤ ਨੂੰ ਚੜਦਾ ਏ, ਦਿਨ 'ਚ ਨਹੀਂ ਹੁੰਦਾ ਹੈਗਾ। ਚੋਰ ਬੁਖਾਰ ਆ। ਯੂਵੀ ਨੂੰ ਵੀ ਪਹਿਲਾਂ ਛੋਟੇ ਹੁੰਦੇ ਨੂੰ ਐਵੇਂ ਚੜਦਾ ਹੁੰਦਾ ਤਾਂ, ਰਾਤ ਨੂੰ ਚੜ ਜਾਂਦਾ ਤਾਂ ਦਿਨ 'ਚ ਹੁੰਦਾ ਨਹੀਂ ਤਾਂ।
ਹਮ, ਮਿਰਚ ਮਿਰਚ ਬਹੁਤ ਹੈ, ਲਾਲ ਹੈਗੀ ਕਿ ਮਿਰਚ
ਇੰਨੀ ਕੁ
ਵਾਧੂ ਆ। ਕੁਛ ਥੋੜੀ ਜਿਹੀ ਹੈਗੀ, ਆਹ ਹਰੀਆਂ ਹੈਗੀਆਂ, ਆਹ ਤੇ ਹਰੀ ਇੰਨੀ ਹੈ।
ਹੂੰ ਬਹੁਤ ਹੈ। ਕੌੜੀ ਆ ਹਰੀ ਮਿਰਚ ਬਹੁਤ, ਮੈਨੂੰ ਉਰੇ ਤੱਕ ਉਹ ਆ ਰਹੀ ਹੈ, ਨੱਕ ਨੂੰ ਲੱਗ ਰਹੀ ਹੈ। ਗਰਮੀ ਫੇਰ ਦੁਬਾਰਾ ਹੋ ਗਈ, ਮੀਂਹ ਬੰਦ ਹੋ ਗਏ, ਗਰਮੀ ਫੇਰ।
ਹਵਾ ਨੀ, ਹਵਾ ਨਹੀਂ ਨਾ ਹੈਗੀ।
ਹੋਰ ਹੁਣ ਜਿਵੇਂ ਜਿਹੜਾ ਸਵੇਰੇ ਸ਼ਾਮ ਦਾ ਮੌਸਮ ਠੰਡਾ ਹੁੰਦਾ ਉਹ ਵੀ ਨਹੀਂ ਬਹੁਤ ਹੈ।
ਬਹੁਤ ਆਟਾ। ਹਾਂ,
ਫਿਰ ਦੁਪਹਿਰ ਨੂੰ ਵੀ ਉਹ ਵੀ ਮੰਗ ਲੈਂਦਾ, ਉਹ ਤਾਂ ਇੱਕ ਦੋ ਵਜੇ ਫਿਰ ਕਹਿ ਦਿੰਦਾ ਰੋਟੀ ਦੇ ਦਿਓ।
ਅੱਛਾ,
ਹੁਣ ਤਾਂ ਥੋੜਾ ਜਿਹਾ ਰਾਤ ਨੂੰ ਪਹਿਲਾਂ ਤਾਂ ਵੀ ਕੋਫਤੇ ਬਣਾਵਾਂਗੇ, ਫਿਰ ਸਾਗ ਰੱਖਿਆ ਥੋੜਾ ਸ਼ਾਮ ਨੂੰ ਖਾ ਲੂਗਾ,
ਤਾਂ ਮੈਨੂੰ ਐ ਮੈਂ ਕੜੀ ਆ ਹੈਗੀ ਮਾਂ ਤਾਂ।
ਸ਼ਾਮ ਨੂੰ ਹੀ ਖਾ ਲੂਗਾ ਹੁਣ ਉਹ, ਹਨਾ, ਕਿਉਂਕਿ ਕੋਫਤੇ ਖਾਂਦਾ ਨਹੀਂ, ਉਹ ਵੀ ਘੱਟ ਖਾਂਦਾ ਹੈ।
ਹਮ।
ਲਓ ਜੀ, ਆਪਾਂ ਆਟਾ ਗੁੰਨ ਲਿਆ। ਇੱਕ ਨਾ ਜੇ ਕੋਈ ਵੀ ਦਾਲ ਸਬਜ਼ੀ ਬਚੀ ਵੀ ਹੋਵੇ ਹਨਾ, ਆਪਾਂ ਆਟੇ ਵਿੱਚ ਗੁੰਨੀਏ ਤੇ ਜੇ ਆਪਾਂ ਉਹਦੇ 'ਚ ਦੋ ਚਾਰ ਆਲੂ ਉਬਲੇ ਵੀ ਪਾ ਲਈਏ ਨਾ, ਦੋ ਚਾਰ ਕੁ ਉਬਲੇ ਹੋਏ ਆਲੂ, ਰੋਟੀ ਇੰਨੀ ਵਧੀਆ ਬਣਦੀ ਆ ਨਾ, ਵਿੱਚ ਆਲੂ ਪਾਏ ਹੁੰਦੇ ਆ ਨਾ, ਇੱਕ ਤਾਂ ਜਮਾਂ ਹੀ ਪੋਲੀ ਹੋ ਜਾਂਦੀ ਹੈ। ਚੱਲ ਇਹ ਤਾਂ ਹੁਣ ਜਿਵੇਂ ਬੇਸਣ ਹੈ, ਬੇਸਣ ਵਾਲੀ ਤਾਂ ਪੋਲੀ ਹੋਊਗੀ, ਪਰ ਜਿਵੇਂ ਜੇ ਮੈਂ ਦੋ ਤਿੰਨ ਆਲੂ ਪਾਤੇ ਨਾ ਉਬਲੇ ਹੋਏ, ਉਹ ਵੀ ਬਚੇ ਪਏ ਤੇ ਖਰਾਬ ਹੋ ਪਰਸੋਂ ਦੇ ਪਏ ਤੇ ਫਿਰ, ਕਿਉਂਕਿ ਉਬਲੇ ਹੋਏ ਆਲੂ ਖਰਾਬ ਨਹੀਂ ਹੁੰਦੇ ਹੈਗੇ, ਚਾਹੇ ਚਾਰ ਦਿਨ ਰੱਖ ਲਓ, ਪਰ ਵੀ ਆਲੂ ਪਾ ਲਈਏ ਇੰਨੀ ਜ਼ਿਆਦਾ ਰੋਟੀ ਵਧੀਆ ਬਣਦੀ ਆ, ਬਹੁਤ ਜ਼ਿਆਦਾ ਵਧੀਆ ਬਣਦੀ ਆ। ਕੌਣ?
ਕੋਈ ਵੀ ਨਹੀਂ ਹੈਗਾ।
ਅੱਛਾ, ਬਹੁਤ ਜ਼ਿਆਦਾ ਵਧੀਆ ਰੋਟੀ ਬਣਦੀ ਆ।
ਉਹ ਤਾਂ ਮੈਂ ਉਹੀ ਝਾਕ ਰਿਹਾ।
ਅਬ ਸੋ ਜਾਂਦਾ। ਸਿਰ ਬੰਨ ਆਪਣਾ ਨਾਮ ਤੇਜ ਹਸਤੀ।
ਆਹ ਢਿੱਲੜ ਹੋ ਰਿਹਾ ਥੋੜਾ ਜਿਹਾ। ਲਓ ਜੀ, ਰੋਟੀ ਅਸੀਂ ਲਾਣ ਲੱਗ ਗਏ ਤੇ ਰੋਟੀਆਂ ਪੀਲੀਆਂ ਪੀਲੀਆਂ ਬਹੁਤ ਸੋਹਣੀਆਂ ਪੱਕ ਰਹੀਆਂ,
ਹਲਦੀ ਪਾਈ? ਅੱਛਾ।
ਜਮਾਂ ਹੀ ਪੋਲੀਆਂ ਹੋ। ਆਲੂ ਵੀ ਪਾਏ ਆ ਜਿਹੜੇ ਉਹ ਬਚੇ ਪਏ ਤੇ ਤਿੰਨ ਚਾਰ ਆਲੂ ਪਾ ਕੇ ਤਾਂ ਜਮਾਂ ਹੀ ਨਰਮ ਹੋ ਜਾਂਦੀਆਂ ਨੇ, ਉੱਪਰ ਤੇ ਬੇਸਣ ਹੈ, ਹਾਂ, ਉੱਪਰ ਤੇ ਕੜੀ ਹੈ।
ਅੱਛਾ, ਉਹ ਜਿਹੜੇ ਪਏ ਤੇ।
ਬੇਸਣ ਵਾਲੀਆਂ ਤਾਂ ਉਹ ਵੀ ਨਰਮ ਪੱਕਦੀਆਂ ਨੇ, ਪਰ ਜੇ ਉਬਲੇ ਹੋਏ ਆਲੂ ਬਣਦੇ ਆ ਨਾ, ਜਿਵੇਂ ਪਹਿਲ ਪਾਈਆਂ ਇੱਕ ਦੋ ਵਾਰ, ਇੰਨੀਆਂ ਸਵਾਦ ਰੋਟੀਆਂ।
ਪਹਿਲਾਂ ਪਾਈਆਂ ਤੇ ਇੱਕ ਦੋ ਵਾਰ। ਸਿਆਲ ਚ ਵੀ ਪਾਈਆਂ ਨੇ। ਮੱਕੀ ਦੇ ਆਟੇ ਚ ਪਾਈਆਂ ਨੇ ਤਾਂ।
ਮੱਕੀ ਦੇ ਆਟੇ 'ਚ, ਹਾਂ, ਮੱਕੀ ਦੇ ਆਟੇ 'ਚ ਆਲੂ ਪਾ ਕੇ ਗੁੰਨਦੇ ਆ, ਉਹ ਨਾ ਰੋਟੀ ਪੱਕਦੀ ਮਸਾਂ ਹੀ ਬਸ, ਔਖੀ ਪੱਕਦੀ ਹੈ, ਪਰ ਸਵਾਦ ਬਹੁਤ ਜ਼ਿਆਦਾ ਸਵਾਦ ਬਣਦੀ ਹੈ।
ਹੂੰ, ਪਰ ਸਵਾਦ ਬਹੁਤ ਬਣਦੀ ਆ।
ਇਸ ਵਾਰ ਵੀ ਹੁਣ ਸਿਆਲ 'ਚ ਬਣਾਵਾਂਗੇ।
ਮੈਂ ਬਣਾਈ ਤੇ ਜਦ ਸੱਤਰ ਹਜ਼ਾਰ ਰੁਪਏ ਹੋਇਆ ਤਾ ਉਦੋਂ।
ਸੱਤਰ ਹਜ਼ਾਰ ਵੀ ਹੋਇਆ ਤਾਂ
ਪਿਛਲੇ ਸਾਲ ਬਣਾਈ ਤੀ ਮੈਂ।
ਨਾ ਮੰਮੀ ਨੇ ਬਣਾਈ ਤੀਆਂ ਮੱਕੀ ਦੀਆਂ, ਆਟਾ ਗੁੰਨ ਕੇ ਦਿਆ ਤਾ ਸਮਾਨ ਬਾਣੀ ਬਣ ਜਦ ਕਹਿ ਰਹੀ ਤੀ, ਕਹਿੰਦੀ ਬਹੁਤ ਔਖੀਆਂ ਬਣਦੀਆਂ ਨੇ ਇਹ, ਪਰ ਉਹ ਤੇ ਅਗਲੀ ਪਰ ਇੰਨੀਆਂ ਸਵਾਦ ਬਣੀਆਂ ਤੀਆਂ ਤੇ ਫੇਰ ਅਸੀਂ ਇੱਕ ਦੋ ਵਾਰ ਫੇਰ ਬਣਾਈਆਂ ਤੀਆਂ, ਪਰ ਔਖੀਆਂ ਬਣਾਉਂਦੇ ਤੇ ਪਰ ਸਵਾਦ ਬਹੁਤ ਲੱਗੀਆਂ, ਕਿਆ ਕਰੀਏ ਵੀ ਮੱਕੀ ਦੇ ਵੀ ਕਣਕ ਦੇ ਚ ਤਾਂ ਪਾਈ ਜਾਂਦੇ ਆ।
ਉਹ ਸਮਾਨ ਸਮਾਨ ਤੇ ਲਗਾ। ਹਾਂ। ਆਈਡੀਆ ਬਣਾਈਆਂ ਨੇ, ਹਾਂ। ਸਿਆਲ ਚ ਤਾਂ ਕਣਕ ਮੱਕੀ ਚੌਖੀ ਹੈ, ਪਰ ਮੱਕ ਸਵਾਦ ਮੱਕੀ ਚ ਲੱਗਦੀ ਜ਼ਿਆਦਾ।
ਵੀ, ਪਰ ਸਵਾਦ ਮੱਕੀ ਦੀ ਲੱਗੀ ਵੀ ਆਲੂ ਪਾ ਕੇ ਇੰਨੀ ਸਵਾਦ ਰੋਟੀ ਲੱਗੀ
ਸਿਆਲ ਸਿਆਲ ਚ ਹੁਣ ਮੇਥੇ ਵਾਲੀਆਂ।
ਹੈ।
ਕਦੇ ਮੇਥੇ ਵਾਲੀਆਂ।
ਹਾਂ, ਹੁਣ ਸਿਆਲ ਸਿਆਲ ਕਦੇ ਮੇਥੇ ਵਾਲੀਆਂ, ਕਦੇ ਹਰੀਆਂ, ਪੀਲੀਆਂ, ਲਾਲ, ਨੀਲੀਆਂ, ਚਿੱਟੀਆਂ, ਨੀਲੀਆਂ ਨਹੀਂ ਸੌਰੀ ਚਿੱਟੀਆਂ, ਮੂਲੀ ਵਾਲੀਆਂ ਚਿੱਟੀਆਂ।
ਕਦੇ ਮੂਲੀ ਵਾਲੀਆਂ। ਮੂਲੀ ਵਾਲੀਆਂ।
ਪੱਕ ਗਈ।
ਹਾਂ ਹਾਂ, ਦੇ ਦੋ ਯੂਵੀ ਨੂੰ ਉਧਰ ਨੂੰ।
ਲਿਆ ਮਜੂਬੀ ਨੂੰ। ਲੱਸੀ ਵੀ ਦੇਣੀ ਆ, ਲੱਸੀ ਵੀ ਦੇਣੀ ਆ।
ਲੱਸੀ ਕਰੀ ਤਾਂ ਨਹੀਂ ਹਜੇ ਦਹੀਂ ਦੀ?
ਨਾ ਕਰੂੰਗੀ ਦਹੀਂ ਦੀ।
ਹਾਂ, ਕਰ ਲਓ ਫਿਰ, ਪਤਲੀ ਹੀ ਦਿਓ ਉਹਨੂੰ, ਪਰ ਗਾੜੀ ਨਾ ਦਿਓ, ਖਾਸਾ ਪਾਣੀ ਪਾ ਦਿਓ।
ਅੱਛਾ।
ਲੱਸੀ ਦਾ ਯੂਵੀ ਨੂੰ ਪਾਣੀ ਪਾ ਕੇ ਦੇ ਦਿਓ।
ਅੱਛਾ।
ਸਿਆਲ ਚ ਤਾਂ ਲੋ ਜੀ, ਹੁਣ ਅਸੀਂ ਰੋਟੀ ਬਣਾ ਰਹੀਆਂ ਸੀਗੀਆਂ ਦੋਨੇ ਜਣੀਆਂ ਬਾਹਰ। ਰੋਟੀ ਬਣਾਉਂਦੇ ਬਣਾਉਂਦੇ ਇੱਕ ਟਰੱਕ ਆ ਕੇ ਸਾਨੂੰ ਗਿਫਟ ਦੇ ਕੇ ਗਿਆ, Amazon ਵੱਲੋਂ ਆਇਆ ਜਿਹੜਾ ਸਾਨੂੰ ਸਾਨੂੰ ਦੋਹਾਂ ਨੂੰ ਗਿਫਟ ਆਇਆ ਇੱਕ ਇੱਕ। ਤਾਂ ਹੁਣ ਦੇਖਦੇ ਆ ਖੋਲ ਕੇ ਇਹਦੇ 'ਚ ਆਇਆ ਕਿਆ ਹੈ, ਕਿਉਂਕਿ ਸਾਨੂੰ ਕੁਝ ਨਹੀਂ ਪਤਾ ਹੈਗਾ ਵੀ ਕਿਆ ਆ।
ਹੱਥ ਨਾਲ ਖਾਲੀ ਹੋਈ।
ਫੈਸਟੀਵਲ ਦੇ ਨਾਂ ਦਾ ਸਾਨੂੰ ਯੂ ਵੀ ਤਿੱਖਾ ਆ।
ਆਰਾਮ ਤੇ ਖੋਲ, ਹੌਲੀ।
ਹਾਂ, ਇਹ ਜਦ ਡੱਬਾ ਆਇਆ ਇਹ ਨਾ, ਇਹਨੂੰ ਐ ਵੀ ਬਸ ਖੋਲ ਦਈਏ ਫਟਾਫਟ, ਤਾਂ ਕਰਕੇ ਇਹ ਲੱਗਿਆ ਪਿਆ।
ਹੱਥ ਮਾਰੂਗਾ ਵੱਢ ਕੇ।
ਹੁਣ ਜਦਾਂ ਹੀ ਇਹਦੇ ਪੈਰ ਨਹੀਂ ਟਿਕ ਰਹੇ।
ਹੌਲੀ।
ਲੈ ਮੰਮਾ ਮੈਨੂੰ
ਜਦ ਸਾਨੂੰ ਮੈਸੇਜ ਆਇਆ ਤਾਂ ਵੀ ਤੁਹਾਨੂੰ Amazon ਵੱਲੋਂ ਕੋਈ ਗਿਫਟ ਆ ਰਿਹਾ, ਇਸ ਕਰਕੇ ਫਿਰ ਇਹ ਜੱਦਾ ਹੀ ਇਹਦੇ ਪੈਰ ਨਹੀਂ ਲੱਗ ਰਹੇ, ਪਤਾ ਨਹੀਂ ਕਿਆ ਮਿਲੂਗਾ ਆਪਾਂ ਨੂੰ, ਕਿਆ ਮਿਲੂਗਾ। ਤਾਂ ਹੁਣ ਖੋਲ ਕੇ ਦੇਖਦੇ ਆ ਇਹਦੇ ਵਿੱਚ ਸਾਨੂੰ ਕਿਆ ਮਿਲੂਗਾ।
ਜੇ ਆਪਣਾ YouTube ਨਹੀਂ ਹੁੰਦਾ ਨਾ, ਫਿਰ ਆਪਾਂ ਨੂੰ ਕਹਿੰਦਾ Amazon ਦੇ ਵੱਲੋਂ ਗਿਫਟ ਮਿਲਦਾ।
ਪਰਸੋਂ ਹੀ ਆਇਆ ਤਾਂ ਅੱਜ ਤੀਜੇ ਦਿਨ ਪਹੁੰਚ ਗਿਆ। ਹੁਣ ਦੇਖੀਏ ਇਹਦੇ ਵਿੱਚ ਕਿਆ ਹੈ, ਵੱਡੇ ਜਿਹੇ ਡੱਬੇ 'ਚ ਖੋਲ ਕੇ ਸਸਪੈਂਸ।
ਹੈ ਤਾਂ ਹੌਲੀ ਉਹ ਤਾਂ।
ਦੇਖੋ ਉੱਠ ਉੱਠ ਕੇ ਉੱਠ ਉੱਠ ਕੇ ਦੇਖੋ।
ਆ ਚਾਕੂ ਫੜੀ, ਇੱਕ ਮੈਂ ਕੱਢਦਾ।
ਇਹ ਹੌਲੀ ਕੱਢ, ਹੌਲੀ।
ਹੌਲੀ ਹੌਲੀ। ਚੱਲ।
ਦੋ ਇੱਕ ਡੱਬੇ ਵਿੱਚੋਂ ਨਿਕਲੇ ਦੋ ਡੱਬੇ। ਆ ਡੱਬੇ ਸਾਂਭ ਕੇ ਰੱਖਾਂਗੇ ਹਨਾ, ਕੁਛ ਬਣ ਜਾਂਦਾ ਜਿਵੇਂ ਕੁਛ
ਹੋਰ।
ਇਹਦੇ ਵਿੱਚ ਮੈਂ ਆਪਣਾ ਘਰ ਬਣਾ।
ਵੀ ਆਇਆ। ਆ ਰੱਖਿਓ ਥੱਲੇ। ਹੁਣ ਆ ਆ ਕਰ ਚਿੱਠੀਆਂ।
ਹੌਲੀ।
ਓਏ ਓਏ ਓਏ, ਹੌਲੀ।
ਕੁਛ ਨਹੀਂ ਹੁੰਦਾ ਮੰਮਾ ਜੀ। ਆ
ਸਾਨੂੰ ਵੀ ਨਹੀਂ ਪਤਾ ਕਿਆ ਹੈ। ਹੁਣ ਜਿਵੇਂ ਤੁਹਾਨੂੰ ਨਹੀਂ ਪਤਾ ਹੈਗਾ, ਇਸ ਕਰਕੇ ਤੁਹਾਡੇ ਸਾਹਮਣੇ ਹੀ ਅਸੀਂ ਖੋਲ ਰਹੇ ਹਾਂ।
ਆ ਕੀ ਹੈ? ਇਹਦੇ ਅੰਦਰ ਕੁਛ ਹੈਗਾ? ਆ ਰਿਹਾ
ਫੇਰ ਡੱਬੇ ਕੇ ਅੰਦਰ ਡੱਬਾ, ਉਹ ਕੰਮ ਹੋ ਗਿਆ, ਡੱਬੇ ਕੇ ਅੰਦਰ ਡੱਬਾ।
ਰਿੰਗ ਲਾਈਟ,
ਹਾਂ, ਰਿੰਗ ਲਾਈਟ ਹੈ। ਹਾਂ,
ਰਿੰਗ ਲਾਈਟ।
ਹਾਏ, ਸਾਨੂੰ ਇਹਨਾਂ ਦੀ ਲੋੜ ਸੀ ਦੋਵਾਂ ਨੂੰ।
Amazon ਨੇ ਆਹ ਭੇਜਿਆ, Amazon ਨੇ ਆਹ ਭੇਜਿਆ ਆਪਾਂ ਨੂੰ।
ਹੋਰ ਜੇ ਵੀਡੀਓ ਦਾ ਕੰਮ ਕਰਦੇ ਆ ਤਾਂ ਵੀਡੀਓ ਵਾਲੀ ਉਹ ਚੀਜ਼ ਭੇਜਣਗੇ।
ਹੂੰ
ਹਾਂ ਬਈ, ਰਿੰਗ ਲਾਈਟ ਆਈ ਆ, ring light.
Bhai,
Thank you, thank you, ਬਹੁਤ ਬਹੁਤ ਧੰਨਵਾਦ Amazon ਦਾ ਵੀ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਦੀ ਉਹ ਸਾਨੂੰ ਚੀਜ਼ ਆ ਗਈ ਤਿਉਹਾਰਾਂ ਤੇ ਪਹਿਲਾਂ ਪਹਿਲਾਂ।
Amazon ਨੇ ਗਿਫਟ ਭੇਜਿਆ, ਉਹ ਦੀਵਾਲੀ ਦਾ ਭੇਜਿਆ।
ਬਹੁਤ ਵਧੀਆ ਨਾ ਸੱਚੀ, Amazon ਵੱਲੋਂ ਤੋਹਫੇ ਆਏ ਆ ਦੋ ਸਾਨੂੰ।
ਵੈਸੇ ਉਹ ਦੋ, ਵੈਸੇ ਮੰਮਾ ਜੀ।
ਬਹੁਤ ਵਧੀਆ ਜੀ। ਬਾਕੀ ਹੁਣ ਤੁਹਾਨੂੰ ਮਤਲਬ ਹੁਣ ਦਿਨ ਹੈ, ਦਿਨ 'ਚ ਹਨਾ, ਰਾਤ ਨੂੰ ਚਲਾ ਕੇ ਦੇਖਾਂਗੇ ਤੇ ਕਿੰਨੀ ਕੁ ਲਾਈਟ ਰੋਸ਼ਨੀ ਹੁੰਦੀ ਹੈ, ਤੁਹਾਨੂੰ ਇਹਦਾ ਸਾਰਾ ਦੱਸਾਂਗੇ ਵੀ ਕਿੱਦਾਂ ਦਾ ਹਨਾ।
ਆ ਨਾ ਕੱਢ ਆ ਨਾ।
ਲੋ ਜੀ, ਸ਼ਾਮ ਦੇ ਵੱਜ ਗਏ ਪੰਜ, ਸਵਾ ਪੰਜ ਹੋ ਗਏ ਤੇ ਇੱਧਰ ਕੋਫਤੇ ਪਾ ਦਾਂ। ਅੱਜ ਅਸੀਂ ਕੋਫਤਿਆਂ ਦੀ ਸਬਜ਼ੀ ਬਣਾਈ ਆ, ਸਬਜ਼ੀ ਬਣ ਗਈ ਬਸ, ਫਿਰ ਟਾਈਮ ਤੇ ਹੀ ਕੋਫਤੇ ਪਾਏ ਆ ਬਸ। ਹੁਣ ਜਮਾ ਹੀ ਹੁਣ ਸਬਜ਼ੀ ਤਾਰ ਦੇਣੀ, ਕਿਉਂਕਿ ਫਿਰ ਸਾਰਾ ਪਾਣੀ ਸੋਖ ਲੈਂਦੇ ਨੇ, ਸਬਜ਼ੀ ਜਮਾ ਹੀ ਗਾੜੀ ਹੋ ਜਾਂਦੀ ਆ,
ਛੋਟੀ ਲਾਊਗੀ ਮੈਂ ਤਾਂ ਮੈਂ ਦੇਖੀ ਜਾ ਰਹੀ।
ਟੱਪ ਜਾਂਦੀ ਹੈ ਜਦੇ ਆਵਾਜ਼ ਸੁਣ ਕੇ। ਜਿਹੜਾ ਸਾਡਾ ਸਬਜ਼ੀਆਂ ਵਾਲਾ ਥੋਂ ਹੈ ਸਾਰਾ ਸਾਫ਼ ਹੋ ਗਿਆ। ਦੇਖੋ ਹੁਣ ਇੱਥੇ ਅਸੀਂ ਸਿਆਲ ਦੀਆਂ ਸਬਜ਼ੀਆਂ ਸ਼ੁਰੂ ਕਰਾਂਗੇ, ਲਾਵਾਂਗੇ ਮਟਰ, ਗਾਜਰਾਂ, ਇਹੋ ਜਿਹੀਆਂ ਸਬਜ਼ੀਆਂ ਹੁਣ ਸਾਰੀਆਂ ਹੁਣ ਲਾ ਦਾਂਗੇ, ਕਿਉਂਕਿ ਹੁਣ ਲਸਣ ਵੀ ਲਾਣਾ ਹੈ। ਸਭ ਤੋਂ ਪਹਿਲਾਂ ਸ਼ਾਇਦ ਲਸਣ ਹੀ ਲਾਵਾਂਗੇ। ਇੱਧਰ ਹਜੇ ਸਾਰਾ ਇਹ ਬਾਅਦ ਚ ਬਹੂਗਾ ਜਦ ਬਰਸੀਨ ਲਾਉਣੀ ਹੈ। ਇੱਥੇ ਸਬਜ਼ੀਆਂ ਵਾਲਾ ਥੋਂ ਹੈ ਸਾਰਾ, ਤਾਂ ਕਰਕੇ ਪਹਿਲਾਂ ਸਾਫ਼ ਕਰਾ ਲਿਆ। ਲੋ ਜੀ, ਸਬਜ਼ੀ ਰਿੱਝ ਗਈ ਬਸ। ਹੁਣ ਮੈਂ ਅੰਦਰ ਤੇ ਭਾਂਡਾ ਚੱਕ ਕੇ ਲਿਆਨੀ ਹੈ, ਫਿਰ ਉਹ ਚੋਂ ਕੱਢ ਕੇ ਪਤੀਲਾ ਮਾਂਜ ਦੇਣਾ ਹੈ, ਕਿਉਂਕਿ ਫਿਰ ਪਤੀਲੇ ਨਾ, ਜਿਵੇਂ ਪਹਿਲਾਂ ਹੀ ਬਹੁਤ ਵਾਰ ਵੀਡੀਓ 'ਚ ਦੱਸ ਚੁੱਕੇ, ਫਿਰ ਪਤੀਲੇ ਪਤੂਲੇ ਅਸੀਂ ਬਾਹਰ ਹੀ ਮਾਂਜਦੇ ਹੁੰਦੇ ਹਾਂ, ਕਿਉਂਕਿ ਅੰਦਰ ਤਾਂ ਫਿਰ ਕਾਲੇ ਸਿੰਕ ਹੈ ਨਾ ਜਿਹੜੇ, ਫਿਰ ਸਾਰੇ ਉਹ ਕਾਲੇ ਹੋ ਜਾਂਦੇ ਨੇ, ਹਨਾ ਬੀਬੀ?
ਹੋਰ।
ਫਿਰ ਸਾਰੇ ਚੁੱਲ੍ਹੇ ਵਾਲੇ ਭਾਂਡੇ ਤਾਂ ਬਾਹਰ ਹੀ ਮਾਂਜਦੇ ਆ।
ਫਿਰ ਸਿੰਕ ਕਾਲਾ ਹੋ ਜਾਂਦਾ।
ਹੋਰ ਉਹ ਖੇਡ ਰਿਹਾ ਏ ਅਬੂ, ਢਿੱਲਾ ਏ, ਇਸ ਕਰਕੇ ਇਹ ਹੁਣ ਬਾਹਰ ਵੀ ਘੱਟ ਨਿਕਲ ਰਿਹਾ ਏ, ਚਿੜਚਿੜਾ ਹੋਇਆ ਪਿਆ ਇਹ ਕੱਲ੍ਹ ਦਾ। ਜ਼ੁਕਾਮ ਬਹੁਤ ਜ਼ਿਆਦਾ ਹੋ ਰਿਹਾ ਏ ਇਹਨੂੰ। ਬੁਖਾਰ ਰਾਤ ਨੂੰ ਚੜ੍ਹਦਾ ਏ, ਚੋਰ ਬੁਖਾਰ ਹੈ, ਦਿਨ 'ਚ ਨਹੀਂ ਚੜ੍ਹਦਾ। ਚੋਰਾਂ ਵਾਂਗੂ ਆਉਂਦਾ ਏ ਰਾਤ ਨੂੰ ਤੇ ਰਾਤ ਨੂੰ ਸਵੇਰੇ ਭੱਜ ਜਾਂਦਾ ਏ, ਦਿਨ 'ਚ ਨਹੀਂ ਇਹਨੂੰ ਹੁੰਦਾ। ਇਹ ਜ਼ੁਕਾਮ ਜ਼ਿਆਦਾ ਹੋਇਆ ਏ, ਛਾਤੀ ਕਾਂ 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 ਕਰ ਰਹੀ ਹੈ, ਆਪ ਨਹੀਂ ਬੋਲਦਾ, ਛਾਤੀ ਬੋਲਦੀ ਹੈ ਨਾ, ਇੰਨਾ ਢਿੱਲਾ ਹੋ ਰਿਹਾ ਏ। ਕੋਈ ਗੱਲ ਨਹੀਂ, ਦੋ ਤਿੰਨ ਦਿਨਾਂ ਤੱਕ ਐਨ ਠੀਕ ਹੋ ਜਾਊਗਾ, ਕਿਉਂਕਿ ਜਦ ਫਿਰ ਨਿਆਣਾ ਢਿੱਲਾ ਹੁੰਦਾ ਨਾ, ਇੱਕੋ ਲੱਖ ਤੇ ਜ਼ਿਆਦਾ ਹੋ ਜਾਂਦਾ ਏ। ਜੀ ਯੂਵੀ ਟਿਊਸ਼ਨ ਤੋਂ ਆ ਗਿਆ ਤੇ ਯੂਵੀ ਦੀ ਟਿਊਸ਼ਨ ਦੀ ਮੈਮ ਨੇ ਦੇਖੋ ਕਿੰਨਾ ਸੋਹਣਾ ਆਹ ਬਣਾ ਕੇ ਦਿਆ ਏ। ਮੈਨੂੰ ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ, ਮੈਂ ਆਹ ਦੇਖੋ, ਬਹੁਤ ਸੋਹਣਾ, ਸੋਹਣਾ ਨਹੀਂ ਸੌਰੀ, ਸਵਾਦ <laughs> ਮੈਂ ਖਾਇਆ ਏ। ਮੈਂ ਜਿਵੇਂ ਤਲੀਆਂ ਵਿੱਚ ਚੀਜ਼ ਖਾ ਨਹੀਂ ਸਕਦੀ ਹੈ ਨਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਖਾਇਆ, ਪਰ ਮੇਰਾ ਖਾਣ ਨੂੰ ਬਹੁਤ ਦਿਲ ਕਰ ਰਿਹਾ। ਬਦਾਮ, ਕਾਜੂ, ਪਕੌੜੀਆਂ, ਪੋਹਾ, ਕਰੀ ਲੀਵਸ, ਬਹੁਤ ਬਹੁਤ ਕੁਛ ਪਾਇਆ ਹੋਇਆ ਏ।
ਮੈਂ ਵੀ ਦੇਖਾਂ ਖਾ ਕੇ ਮਾੜਾ ਜਿਹਾ।
ਅਸੀਂ ਸਾਰਿਆਂ ਨੇ ਖਾਇਆ, ਯੂਵੀ ਦੀ ਚਾਚੀ ਨੇ ਵੀ ਖਾਇਆ, ਸਭ ਨੇ ਖਾਇਆ।
ਮੈਂ ਦੇਖਾਂ ਮਾੜਾ ਜਿਹਾ।
ਦਾਖਾਂ ਖਾ ਲੈ, ਖਾ ਲੈ। ਤੇ ਯੂਵੀ ਕਹਿੰਦਾ ਮੈਮ ਨੇ ਕਿਹਾ ਵੀ ਮੈਨੂੰ ਦੱਸਿਓ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ। ਤੇ ਯੂਵੀ ਦੀ ਟਿਊਸ਼ਨ ਵਾਲੀ ਮੈਮ ਨੂੰ ਤੁਸੀਂ ਯੂਵੀ ਦੇ ਬਰਥਡੇ ਵਾਲੇ ਵਲੌਗ 'ਚ ਦੇਖਿਓ, ਜਦੋਂ ਉੱਥੇ ਅਸੀਂ ਗਏ ਸੀਗੇ ਯੂਵੀ ਦੇ ਬਰਥਡੇ ਦੀ ਪਾਰਟੀ ਕਰਨ ਸਾਰੇ ਬੱਚਿਆਂ ਨਾਲ, ਮੈਡਮ ਨਾਲ ਉਹਨਾਂ ਦੇ ਘਰ ਗਏ ਸੀਗੇ।
ਤੁਸੀਂ ਵੀ ਲਓ, ਤੁਸੀਂ ਵੀ ਲਓ।
ਤੇ ਹੈਂ ਮੈਂ ਖਾ ਲਿਆ, ਹੁਣ ਹੋਰ ਨਹੀਂ ਮੈਂ ਖਾਂਦੀ ਕਿਉਂਕਿ ਤਲਿਆ ਹੋਇਆ ਨਾ, ਇਸ ਕਰਕੇ ਮੈਂ ਹੋਰ ਨਹੀਂ ਖਾ ਸਕਦੀ। ਪਰ ਬਣਿਆ ਬਹੁਤ ਜ਼ਿਆਦਾ ਸਵਾਦ ਆ, ਬਹੁਤ ਜ਼ਿਆਦਾ। ਮੈਡਮ ਤੋਂ ਰੈਸਪੀ ਲੈ ਕੇ ਆਵਾਂਗੇ ਕਿਸੇ ਦਿਨ, ਜਾਊਂਗੀ ਮੈਂ ਉਹਨਾਂ ਦੇ ਘਰੇ, ਠੀਕ ਹੈ। ਲਓ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਹੈ ਹਾਂ, ਜਾਰੀ ਹੈ। ਲਓ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਅਬੂ ਨਹੀਂ ਜਾਂਦਾ ਹੁਣ ਇੱਕ ਦੋ ਦਿਨ, ਜਦ ਤੱਕ ਠੀਕ ਨਹੀਂ ਹੁੰਦਾ ਹੈਗਾ। ਅਬੂ ਫੇਰ ਉਲਟੀ ਕਰ ਰਿਹਾ। ਬਾਹਰ ਦੋਜੀ ਆਇਆ ਦੁੱਧ ਵਾਲਾ। ਲਓ ਜੀ, ਅਸੀਂ ਆ ਗਏ ਗੁਰਦੁਆਰਾ ਸਾਹਿਬ ਤੋਂ ਤੇ ਅਬੂ ਨੂੰ ਦੇਤਾ ਭੋਗ, ਕਿਉਂਕਿ ਅਬੂ ਖਿੱਲਾਂ ਖਾਂਦਾ ਏ।
ਮੈਂ ਦੰਨਾ ਚੁੰਨੀ। ਮੈਂ ਦਾਦੀ ਅੰਮਾ ਨੂੰ ਐ ਕਰਦਾ, ਦਾਦੀ ਅੰਮਾ ਨੂੰ ਚੁੰਨੀ ਚੜਾਉਣਾ।
ਮੈਨੂੰ ਚੜੋ ਉਹ ਭਲਾ ਸਤਿਗੁਰ ਦੀ ਮੈਨੂੰ ਪੁੱਛੇ ਦੁੱਧ ਲਊਗੀ ਫਿਰ।
ਚੜਨੀ ਚੜੋ। ਹਾਂ, ਕਿਹਾ ਉਹਨੇ ਮੈਨੂੰ ਆਂਦੀ ਨੇ, ਕਹਿੰਦੀ ਮੈਂ ਭੁੱਲ ਗਈ ਆਨਸਰ ਲੈ। ਉਹ ਸਵੇਰ ਤੇ ਕਹਿੰਦੀ ਦੁੱਧ ਰੱਖ ਲਿਆ ਕਰੋ ਕਿਲੋ। ਹਾਂ ਨਾ, ਸ਼ਾਮ ਦਾ, ਸ਼ਾਮ ਦਾ।
ਸਵੇਰਾ ਮੈਂ ਤਾਂ ਹੁਣ ਰੱਖਿਆ,
ਹੁਣ ਤਾਂ ਹੁਣ ਕਹਿੰਦੀ ਹੁਣ ਹੁਣ ਤਾਂ ਉਹ ਕਹਿੰਦੀ ਪਾਪਾ ਉੱਥੇ ਤੋਂ ਲਿਆਇਆ, ਐ ਕਹਿ ਰਹੀ ਤੀ ਉਹ।
ਮੈਂ ਤਾਂ ਰੱਖ ਲਿਆ। ਕਿ ਸਾਡੇ ਤਾਂ ਕਿਸੇ ਨੇ ਪੀਣਾ ਵੀ ਨਹੀਂ ਹੈ।
ਹਾਂ, ਸ਼ਾਮ ਨੂੰ, ਸ਼ਾਮ ਨੂੰ ਕਹਿੰਦੀ ਮੈਂ ਲਿਆ ਕਰੂੰਗੀ। ਕਹਿੰਦੀ ਫਿਰ ਐਂ ਵੀ ਨੇੜੇ ਦਾ ਇਹ ਵੀ ਕਦੇ ਨਹੀਂ ਹੁੰਦਾ ਘਰੇ, ਮੈਂ ਵੀ ਲਿਆ ਸਕਦੀ ਹਾਂ।
ਮੈਂ ਕਿਹਾ ਮਿਰਚ ਕੌੜੀ ਬਹੁਤ ਆ,
ਸ਼ਾਮ ਨੂੰ ਪਾ ਲਾਂ,
ਹੈ
ਮੂੰਹ ਫੂਕਦੀ ਆ।
ਸਵੇਰੇ ਰੱਖ ਲਾਂਗੇ ਆਪਾਂ, ਚਾਹ ਚ ਪਾ ਲਾਂਗੇ।
ਹਾਂ ਹਾਂ,
ਹਾਂ
ਕੌੜੀ ਆ ਮਿਰਚ, ਮੈਂ ਕੌੜੀ ਬਹੁਤ।
ਮਿਰਚ ਬਹੁਤ ਕੌੜੀ ਆ, ਦੁਬਾਰਾ ਲੱਗ ਰਹੀਆਂ ਏ, ਖਤਮ ਹੋਈ ਜਾਂਦੀਆਂ ਨੇ, ਲੱਗੀ ਜਾਂਦੀਆਂ ਨੇ ਦੁਬਾਰਾ।
ਹੈਲੋ ਸਪੈਲਿੰਗ ਕੀ ਹੁੰਦੇ ਨੇ?
ਪਰ ਕੌੜੀ ਬਹੁਤ ਆ।
H E.
ਕੀ
ਹਾਂ
ਕੀ ਹੋ ਗਿਆ ਬਈ? ਕੀ ਹੋ ਗਿਆ?
ਹਾਂ,
ਇਹ ਮੁੰਡੇ ਨੂੰ ਬਾਹਰ ਕੱਢ ਦੇ, ਏਸੀ ਚੱਲ ਰਿਹਾ, ਠੰਡਾ ਛਾਤੀ
ਮੈਂ ਵੀ ਕਹਾ ਮੇਰੇ ਵੀ ਹੋਲ ਪਵਾਤਾ,
ਏਸੀ ਬੰਦ ਕਰ, ਏਸੀ ਬੰਦ ਕਰ ਦੇ।
ਉਹ ਪਤਲਾ ਫਰਕ ਪਿਆ।
ਮੈਂ ਕਹਾ ਪਤਾ ਨਹੀਂ ਕੀ ਹੋ ਗਿਆ ਬਾਹਰ।
ਠੰਡਾ ਠੰਡਾ ਹੋ ਗਿਆ, ਬੰਦ ਕਰ।
ਫੜਿਓ ਫੜਿਓ ਮੜਾ ਜਾ ਫੜੀ।
ਲਾਈਟ ਬੰਦ ਕਰੀ ਪਾਪਾ।
ਲਓ ਜੀ, ਅਸੀਂ ਰਾਤ ਦਾ ਹੁਣ ਟਾਈਮ ਹੈ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਮੈਂ ਯੂਵੀ ਨੂੰ ਕਿਹਾ ਵੀ ਹੁਣ ਆਪਾਂ ਰਿੰਗ ਲਾਈਟ ਬਾਲ ਕੇ ਦੇਖਦੇ ਆਂ ਵੀ ਇਹਦੀ ਕਿੰਨੀ ਕੁ ਰੋਸ਼ਨੀ ਆਉਂਦੀ ਹੈ। ਮਤਲਬ ਹਨੇਰੇ 'ਚ ਹੁਣ ਨਾ ਰਿੰਗ ਲਾਈਟ ਲਾਵਾਂਗੇ ਤੇ ਸਾਰਿਆਂ ਦੀ ਵੀਡੀਓ ਬਣਾਵਾਂਗੇ ਵੀ ਕਿੰਨੇ ਕੁ ਦਿਖਦੇ ਆ, ਹਨਾ। ਲਾਈਟ ਬੰਦ ਕਰਕੇ ਦੇਖੋ, ਰੋਸ਼ਨੀ ਤਾਂ ਘਟੂਗੀ, ਸਾਰੀ ਰੋਸ਼ਨੀ ਘਟ ਜੂਗੀ, ਪਰ ਅਸੀਂ ਬਸ ਨੇੜੇ ਲਾਈਟ
ਆ ਜਾ
ਮੇਰੇ ਕੋਲ ਆ ਜਾ, ਮੇਰੇ ਮੇਰੇ ਕੋਲ ਆ ਜਾ, ਮੇਰੇ ਕੋਲ, ਮੇਰੇ ਕੋਲ ਆ ਜਾ।
ਕਰਕੇ ਮੈਂ ਦੇਖਣਾ ਚਾਹੁੰਦੀ ਆ ਵੀ ਮੂੰਹ ਤੇ ਵੀ ਕਿੰਨੀ ਕੁ ਲਾਈਟ ਵੱਜਦੀ ਆ, ਹਨਾ।
ਉਹ ਤੇ ਫੜ ਲੈਂਦਾ
ਤੇ ਹੁਣ ਬਾਲ ਯੂ ਵੀ ਬਾਲੀ, ਯੂ ਵੀ ਬਾਲੀ, ਮੈਂ ਲਾਈਟ ਬੰਦ ਕਰਦੀ
ਦਵਾਈ ਲਓ, ਦਵਾਈ ਲੈ, ਉਹ ਦਵਾਈ
ਚਲੋ
ਆ।
ਲੈ ਦਵਾਈ
ਬੰਦ ਕਰੋ।
ਨਹੀਂ, ਤੂੰ ਬਾਲ ਪਹਿਲਾਂ ਬਾਲ, ਮੈਂ ਫਿਰ ਬਾਅਦ ਚ ਕਰੂੰਗੀ। ਹਾਂ, ਤੇ ਹੁਣ ਮਾੜਾ ਜਿਹਾ ਮੂੰਹ ਦੇਖੀ, ਮਾੜਾ ਜਿਹਾ ਇੱਧਰ ਨੂੰ ਕਰੀ।
ਐਨੀ ਆ ਖੜ ਜਾਓ, ਐਨੀ ਐਨੀ ਵੀ ਨਹੀਂ ਹੈਗੀ ਇਹਦੀ ਉਹ ਤਾਰ।
ਫੋਨ ਦੀ ਫੋਨ ਦੀ ਫੋਨ ਦੀ। ਨਹੀਂ, ਮੈਨੂੰ ਪਤਾ ਤਾਰ ਵੱਡੀ ਨਹੀਂ, ਮੈਂ ਵੀਡੀਓ ਬਣਾ ਕੇ ਦੇਖਣੀ ਆ ਵੀ ਕਿੰਨੀ ਕੁ ਲਾਈਟ ਵੱਜਦੀ ਆ ਮੂੰਹ ਤੇ।
ਦਵਾਈ ਲਊਗਾ ਮੇਰਾ ਪੁੱਤ।
ਹਾਂ, ਠੀਕ ਆ, ਵਧੀਆ ਏ, ਬਹੁਤ ਵਧੀਆ ਵੱਜ ਰਹੀ ਆ। ਦਿਖਾਈ, ਯੂਵੀ ਦਾ ਮੂੰਹ ਵੀ ਐਨ ਦਿਖ ਰਿਹਾ, ਦੇਖੋ ਪੂਰੀ ਲਾਈਟ ਵੱਜ ਰਹੀ ਆ।
ਉਹ ਬੱਬੂ, ਉਹ ਦੇ ਅਬੂ, ਉਹ ਉਹ ਬੱਬੂ ਬੱਲਮ
ਔਰ
ਦੇਖੀ ਦੇਖੀ।
ਜਿੰਨੀ ਲਾਈਟ ਹੈ,
ਤਾਰ ਨਿਕਲ ਗਈ, ਤਾਰ ਕਸੀ ਕਸੀ ਕਸੀ, ਦੁਬਾਰਾ ਕਰ।
ਬੱਲਮ ਜਿੰਨੀ ਲਾਈਟ ਹੈ।
ਹਾਂ, ਠੀਕ ਆ, ਬਹੁਤ ਵਧੀਆ ਕੁਆਲਿਟੀ ਆ ਵੀ, ਯਾਨੀ ਕਿ ਹਨੇਰੇ 'ਚ ਇੰਨੀ ਰੋਸ਼ਨੀ ਆ ਰਹੀ ਆ ਵੈਸੇ।
ਆ ਦੇਖੋ, ਮੈਜਿਕ ਕਰਾਂ, ਮੈਜਿਕ, ਮੈਜਿਕ ਕਰਾਂ, ਮੈਜਿਕ
ਤੇ ਲਾਈਟ ਲਾਈਟ ਹਾਂ, ਨੀਲੀ ਲਾਲ ਵੀ ਹੋ ਜਾਂਦੀ ਹੈ, ਜਿਹੇ ਜਿਹੇ ਰੰਗ, ਨੀਲੀ, ਲਾਲ, ਚਿੱਟੀ, ਤਿੰਨ ਰੰਗ ਨੇ ਇਹਦੇ।
ਤਿੰਨ ਰੰਗ ਨੇ। ਦਵਾਈ ਲਊ ਬਾਬੂ।
ਚੱਲ ਬੰਦ ਕਰ ਦੇ।
ਬਣਾ।
ਤੇ ਮਤਲਬ ਵੀ ਇਹਦੀ ਕੁਆਲਿਟੀ ਵਧੀਆ ਹੈ ਵੀ, ਮਤਲਬ ਵੀ ਊਂ ਤਾਂ ਅਸੀਂ ਰੋਸ਼ਨੀ 'ਚ ਵੀਡੀਓ ਬਣਾ ਬਣਾਇਆ ਕਰਾਂਗੇ ਵੀ ਕਈ ਵਾਰ ਹਨੇਰਾ ਹੁੰਦਾ, ਜਿਵੇਂ ਰਾਤ ਨੂੰ, ਹੁਣ ਜਿਵੇਂ ਅੱਗੇ ਕੁਛ ਵੀ ਰਾਤ ਨੂੰ ਹੁੰਦਾ ਹਨਾ ਪ੍ਰੋਗਰਾਮ ਕੋਈ ਵੀ, ਫਿਰ ਉਹਦੇ ਲਈ ਹੋਰ ਜ਼ਿਆਦਾ ਲਾਈਟ ਚਾਹੀਦੀ ਹੈ।
ਹਾਂ ਪੁੱਤ, ਹਾਂ। ਬਾਈ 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 ਬਾਈ, ਦਵਾਈ ਲੈ ਲੈ, ਦਵਾਈ, ਦਵਾਈ ਲਵੇਂਗਾ? ਉਹ ਦਵਾਈ।
ਜਿਹੜੀਆਂ ਘਰਾਂ ਲਾਈਟਾਂ ਲੱਗੀਆਂ ਵੀ ਉਹਨਾਂ ਨਾਲ ਵੀ ਰੋਸ਼ਨੀ ਘੱਟ ਪੈ ਜਾਂਦੀ ਹੈ, ਤਾਂ ਕਰਕੇ ਅਸੀਂ ਆਹ ਦੋ ਮੰਗਵਾਈਆਂ ਨੇ। ਇਸ ਕਰਕੇ ਫਿਰ ਅਸੀਂ ਹੁਣ ਆਹ ਯੂਜ਼ ਕਰਿਆ ਕਰਾਂਗੇ ਵੀ ਹੁਣ ਪਤਾ ਲੱਗ ਗਿਆ ਵਧੀਆ ਚਾਨਣ ਆਉਂਦਾ ਏ, ਵੀ ਫਿਰ ਵੀਡੀਓ ਐਨ ਸਾਫ਼ ਆਇਆ ਕਰੂੰਗੀ। ਹੌਲੀ ਹੌਲੀ ਲਾਈਟਾਂ ਵੀ ਮਤਲਬ ਲਾ ਲਾਂਗੇ, ਕਿਉਂਕਿ ਜਿਹੜੀ ਲਾਈਟਾਂ ਦੀ ਰੋਸ਼ਨੀ ਆ ਉਹ ਚਾਹੀਦੀ ਹੈ, ਫਿਰ ਹਰ ਟਾਈਮ ਅਸੀਂ ਇਹਨੂੰ ਵੀ ਨਹੀਂ ਚੱਕ ਸਕਦੇ। ਪਰ ਯਾਨੀ ਕਿ ਆਪਣੇ ਕੰਮ ਸਾਰਨ ਲਈ ਅਸੀਂ ਆਹ ਦੋ ਲਾਈਟਾਂ ਲਈਆਂ। ਤੇ ਯੂਵੀ ਆਬੂ ਇੱਧਰ ਦੇਖ ਰਿਹਾ ਵੀ ਕਿਆ ਇਹ, ਜੇ ਆਹ ਚੱਕ ਲੈ ਗਏ ਨਾ ਹੁਣ ਪਰਲੇ ਕਮਰੇ 'ਚ ਅਬੂ ਨੇ ਰਾੜ ਪਾ ਦੇਣਾ ਏ, ਕਿਉਂਕਿ ਇਹ ਬਿਮਾਰ ਕਰਕੇ ਨਾ ਹੁਣ ਜਿੱਦ ਜ਼ਿਆਦਾ ਕਰ ਰਿਹਾ।
ਹਾਂ ਪੁੱਤ।
ਟੈਸਟ ਕਰੀਏ ਮੋਬਾਈਲ ਲਾ ਕੇ, ਮੋਬਾਈਲ ਲਾ ਕੇ ਟੈਸਟ।
ਆ ਦੇਖੋ,
ਲਿਆਂਦੀ ਸੀ ਮੋਢੇ ਤੇ ਟੰਗ ਕੇ, ਇਹ ਤਾਂ ਉਹ ਮਿਲਦਾ ਵੀ ਨਹੀਂ ਕੁਛ ਹੈਗਾ ਆਪਾਂ ਨੂੰ।
ਕਿਹਾ ਤਾਂ ਨਾ ਚੱਕ ਕੇ ਲੈ ਕੇ ਆਉਂ।
ਲਿਆ ਚੱਕ ਕੇ, ਚੱਲ ਹੁਣ ਇਹਨੂੰ ਪਾ ਦੇ ਇੱਥੇ।
ਇਹੋ ਜਿਹੇ ਅਸੀਂ ਵੀ ਸਿੱਧਾ ਸੀ ਨੂੰ ਲੱਗੇ।
ਚੱਲ ਹੋ ਗਈ ਇਹ।
ਇਹ ਤਾਂ ਹੋ ਗਈ।
ਚੱਲ ਦਵਾ ਦਵ ਯਾਰ, ਤੂੰ ਤਾਂ ਜਵਾਕਾਂ ਵਾਲੀਆਂ ਗੱਲਾਂ ਲੱਗ ਰਿਹਾ ਕਰਨ।
ਜਾ ਕਹਿੰਦਾ ਜਾ।
ਯਾਰ ਇੱਕ ਤਾਂ ਕਰਤੀ ਆ ਹੈਗੀ।
ਲੋ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜਰੂਰ ਜਰੂਰ ਪਸੰਦ ਆਊਗੀ। ਤੇ ਹੁਣ ਅਬੂ ਇੱਧਰ ਖੇਲ ਰਿਹਾ ਏ ਟੱਪ ਕੁੱਦ ਕੇ।
ਆ ਚੱਕ ਲਿਆ ਤੇ
ਏਸੀ ਕਰਿਆ ਹੋਇਆ ਬੰਦ, ਕਿਉਂਕਿ ਅਬੂ ਹੁਣ ਢਿੱਲਾ ਜ਼ਿਆਦੇ ਆ, ਫਿਰ ਏਸੀ 'ਚ ਇਹਦਾ ਸਾਹ ਰੁਕਣ ਲੱਗ ਜਾਂਦਾ,
ਲੈ ਫੜ।
ਹੁਣ ਦੇਖੋ,
ਇਸ ਕਰਕੇ। ਹਾਂ,
ਉਹ ਆ ਗਈ ਪਤੰਗੀਆਂ,
ਹੁਣ ਆਪਾਂ ਛੇ ਹਜ਼ਾਰ ਸਬਸਕ੍ਰਾਈਬਰ ਦੇ ਬਹੁਤ ਨੇੜੇ ਆ।
ਹੈਂ ਲਾਡੀ,
ਐਂ ਕਰ ਲੋ।
ਪਤੰਗੀਆਂ ਕਿੱਥੇ ਪੁੱਤ?
ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ ਤੇ ਅੱਜ ਦੀ ਵੀਡੀਓ
ਇਹ ਤਾਂ ਐਂ ਕਰ ਲਾ, ਮੈਂ ਕਿਹਾ ਜੇ ਉਹ
ਪਤੰਗੀਆਂ,
ਆਪਣੀ ਇੱਥੇ ਤੱਕ
ਭਾਈ ਦਾ ਬੜਾ ਦਿਲ
ਉਹ ਆ
ਸੀਗੀ।
ਆਪਾਂ ਕੀ ਸਮਾਨ ਲਾਉਣ ਵਾਲਾ, ਮਿੰਟ
ਗਿਆ ਪਤੰਗੀਆਂ,
ਸਾਰਿਆਂ ਨੂੰ ਬਾਏ ਬਾਏ।
'ਚ ਇਕੱਠੀ ਕਰਕੇ ਲੈ ਜਾ। ਇਹ ਤਾਂ ਲਾਡੀ ਨਹੀਂ
ਪਤੰਗੀਆਂ,
ਚਲੋ ਜੀ, ਛੇ ਹਜ਼ਾਰ ਦੇ ਨੇੜੇ ਆ।
ਪਤਾ ਐਂ ਰਹਿਣਗੇ।
ਯੂਵੀ ਕਹਿੰਦਾ ਫਟਾਫਟ ਸਬਸਕ੍ਰਾਈਬ ਕਰ ਦਿਓ।
ਹੋਰ ਹੋਰ ਭਾਈ ਬੁਲਾ ਲਓ, ਆਪ ਦਾ ਕੱਚਾ ਤੋੜ ਮਾਰਾਂਗੇ
ਤਾਂ ਪਲੀਜ਼ ਵੀਡੀਓ ਦੇ ਐਂਡ ਕਰਨ ਤੇ ਪਹਿਲਾਂ
ਪਤੰਗੀਆਂ।
ਤੂੰ।
ਉਹ ਯਾਰ ਬਾਹਰ
ਸਾਰੇ ਚੈਨਲ ਨੂੰ ਜਰੂਰ
ਬਾਏ ਕਰ
ਤੋੜਨਾ ਯਾਰ, ਹੁਣ ਤੂੰ ਆਪ ਆਪਣਾ ਪਿਆ।
ਜਰੂਰ ਸਬਸਕ੍ਰਾਈਬ ਕਰ ਦਿਓ। ਬਾਏ ਅਬੂ, ਬਾਏ ਕਰ ਦੇ ਪੁੱਤ,
ਬਾਏ ਕਰ ਦੇ।
ਐਵੇਂ ਉਹਦੇ ਤੇਰੇ ਨੂੰ ਰੱਖ ਦੇ ਵੀ ਲੱਗ ਵੀ
ਬਾਏ ਕਰ ਦੇ, ਬਾਏ। ਸਤਿ ਸ੍ਰੀ ਅਕਾਲ ਬੁਲਾ ਦੇ। ਚੰਗਾ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ,
ਲੱਗ ਲਈ ਗੱਲ।
ਓ ਯਾਰ ਕੱਲਾ
ਉਹਦੇ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਕੱਲਾ ਕੀ ਕਰਾਂ ਯਾਰ, ਪਹਿਲਾਂ ਕਹਿੰਦੇ ਭਾਂਡੇ।
ਇੱਧਰ ਉਹ ਸਤਿ ਸ਼੍ਰੀ ਅਕਾਲ ਬੁਲਾ।